ਜਵਾਈ ਨੇ ਭਰਾ ਦੇ ਨਾਲ ਮਿਲ ਕੇ ਨਸ਼ੇ ਦੀ ਪੂਰਤੀ ਦੇ ਲਈ ਸੱਸ ਦਾ ਹੀ ਕਤਲ ਕਰ ਦਿੱਤਾ ਹੈ। ਦਰਅਸਲ ਮਾਮਲਾ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਦੇ ਵੱਲੋਂ 23 ਅਕਤੂਬਰ ਨੂੰ ਇੱਕ ਮਹਿਲਾ ਦੀ ਮੌਤ ਨੂੰ ਲੈ ਕੇ ਦੋ ਵਿਅਕਤੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਇੱਥੇ ਇਹ ਜਿਹੜੇ ਜਵਾਈ ਤੇ ਉਸਦੇ ਭਰਾ ਦੇ ਵੱਲੋਂ ਨਸ਼ੇ ਦੀ ਪੂਰਤੀ ਦੇ ਲਈ ਆਪਣੀ ਸੱਸ ਦਾ ਹੀ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਸੀ ਤੇ ਹੁਣ ਜਵਾਈ ਤੇ ਉਸਦੇ ਭਰਾ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨਸ਼ੇ ਦੇ ਆਦੀ ਨੇ ਤੇ ਮ੍ਰਿਤਕਾ ਦੇ ਕੋਲੋਂ ਪੈਸੇ ਮੰਗਦੇ ਸਨ। ਇਸੇ ਦੌਰਾਨ ਬਹਿਸ ਹੋਈ ਹੈ ਤੇ ਆਰੋਪੀਆਂ ਦੇ ਵੱਲੋਂ ਗਲਾ ਘੋਟ ਕੇ ਉਸ ਮਹਿਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਪੁਲਿਸ ਨੇ ਹੁਣ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ।
ਇਹ ਜੀ 23/10 ਨੂੰ ਇੱਕ ਲੇਡੀਜ਼ ਹੈ ਬਿੱਟੂ ਦੇਵੀ, ਇਹਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ 24/10 ਨੂੰ ਇੰਟੀਮੇਸ਼ਨ ਮਿਲੀ ਸੀਗੀ ਤੇ 25/10 ਨੂੰ ਅਸੀਂ ਇਹਨਾਂ ਦੀ ਫੈਮਿਲੀ ਦੇ ਬਿਆਨ ਤੇ 194 BNSS, ਜਿਹਨੂੰ ਪਹਿਲਾਂ 174 ਦੀ ਕਾਰਵਾਈ, ਸਿਰਫ ਪੋਸਟਮਾਰਟਮ ਦੀ ਕਾਰਵਾਈ ਕਹਿੰਦੇ ਆ, ਉਹ ਕੀਤੀ ਸੀ। ਉਦੋਂ ਕੋਈ ਐਸੀ ਫੈਮਿਲੀ ਵੱਲੋਂ ਗੱਲ ਨਹੀਂ ਲਿਖਾਈ ਗਈ ਸੀ, ਪਰ ਕੁਝ ਦਿਨ ਪਹਿਲਾਂ ਸਾਡੇ ਕੋਲ ਕੁੜੀ ਜਿਹੜੀ ਇਹਦੀ ਕੁੜੀ ਹੈ, ਜਿਹੜੀ ਮ੍ਰਿਤਕ ਹੈ ਬਿੱਟੂ ਦੇਵੀ ਦੀ, ਉਹਦੀ ਬੇਟੀ ਲਕਸ਼ਮੀ ਨੇ ਆ ਕੇ ਦੱਸਿਆ ਵੀ ਉਹਨੂੰ ਡਾਊਟ ਹੈ ਵੀ ਇਹ ਜਿਹੜੀ ਮੇਰੀ ਮਾਂ ਦੀ ਡੈਥ ਹੋਈ ਹੈ, ਇਹ ਹੱਤਿਆ ਹੋਈ ਹੈ, ਜਿਸ ਨੂੰ ਅਸੀਂ ਵੈਰੀਫਾਈ ਕੀਤਾ ਤੇ ਅਸੀਂ ਇਹਦੇ 'ਚ ਵਿਕਾਸ ਸ਼ਰਮਾ ਤੇ ਵਿਸ਼ਨੂੰ ਸ਼ਰਮਾ, ਜਿਹਦੇ 'ਚ ਵਿਕਾਸ ਸ਼ਰਮਾ ਬਿੱਟੂ ਦੇਵੀ ਦਾ ਜਵਾਈ ਹੈ, ਯਾਨੀ ਕਿ ਸਾਡੀ ਜਿਹੜੀ ਕੰਪਲੇਂਟੈਂਟ ਹੈ ਲਕਸ਼ਮੀ, ਉਹਦਾ ਹਸਬੈਂਡ ਹੈ, ਇਹ ਉਹਦੇ ਵੱਲੋਂ ਕੀਤੀ ਗਈ ਹੈ। ਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਵਿਕਾਸ ਤੇ ਵਿਸ਼ਨੂੰ ਇਨਸੀਡੈਂਟ ਤੋਂ ਇੱਕ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਸੀ ਤੇ ਵਿਕਾਸ ਤੇ ਵਿਸ਼ਨੂੰ ਆਪਦੀ ਸੱਸ ਕੋਲ, ਬਿੱਟੂ ਦੇਵੀ ਕੋਲ ਪੈਸੇ ਲੈਣ ਗਏ ਸੀ, ਜੋ ਘਰੇ ਇਕੱਲੀ ਸੀਗੀ। ਇਕੱਲੀ ਸੀਗੀ ਤਾਂ ਇਸ ਦੌਰਾਨ ਪੈਸੇ ਮੰਗਦੇ ਉਹਨੇ ਮਨਾ ਕਰਤਾ, ਕਿਉਂਕਿ ਨਸ਼ਾ ਕਰਨ ਦੇ ਆਦੀ ਸੀਗੇ। ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਗਈ, ਇਹਨਾਂ ਨੂੰ ਚੁੰਨੀ ਨਾਲ ਗਲ ਘੁੱਟਿਆ, ਸਟ੍ਰੈਂਗੂਲੇਸ਼ਨ ਕੀਤੀ ਤੇ ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ। ਤੇ ਅੱਜ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਹੁਣ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ। ਇਹ ਜੀ ਚੁੰਨੀ ਕਰਕੇ, ਚੁੰਨੀ ਨਾਲ ਗਲਾ ਘੁੱਟਿਆ ਤੇ ਉਹ ਰਿਕਵਰੀ ਤਫਤੀਸ਼ ਚੱਲ ਰਹੀ ਹੈ, ਉਹ ਕਰਾਂਗੇ।
ਸਰ, ਵਜ੍ਹਾ ਕੀ ਰਹੀ ਮਰਡਰ ਕਰਨ ਦੀ?
ਵਜ੍ਹਾ ਜੀ ਜਿਹੜੇ ਵਿਕਾਸ ਤੇ ਵਿਸ਼ਨੂੰ ਹੈ, ਇਹ ਕ੍ਰਿਮੀਨਲ ਬੈਕਗ੍ਰਾਉਂਡ ਤੇ, ਇਸ ਵਿਸ਼ਨੂੰ ਦੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਤੇ ਵਿਕਾਸ ਜਿਹੜਾ ਹੈ ਇਹ ਨਸ਼ਾ ਕਰਦੇ ਆ ਦੋਨੇ ਭਰਾ, ਤੇ ਨਸ਼ੇ ਦੇ ਲਈ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਜੋ ਪੈਸਾ ਲੈਣ ਲਈ ਆਪਣੀ ਬਿੱਟੂ ਦੇਵੀ ਸੱਸ ਕੋਲ ਪਹਿਲਾਂ ਵੀ ਜਾਂਦੇ ਸੀਗੇ ਤੇ 23/10 ਨੂੰ ਵੀ ਗਏ ਹੋਣੇ ਆ। ਜਦੋਂ ਉੱਥੇ ਬਿੱਟੂ ਦੇਵੀ ਨੇ ਇਹਨਾਂ ਨੂੰ ਪੈਸਾ ਦੇਣ ਤੋਂ ਮਨਾ ਕਰਤਾ ਤੇ ਉਸ ਦੌਰਾਨ ਇਹਨਾਂ ਦੀ ਉਹਨਾਂ ਨਾਲ ਬਹਿਸ ਹੋਈ ਤੇ ਇਹਨਾਂ ਨੇ ਉਹਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਸਟ੍ਰੈਂਗੂਲੇਟ ਕਰ, ਚੁੰਨੀ ਨਾਲ ਗਲਾ ਘੋਟਤਾ। ਉਸ ਤੋਂ ਬਾਅਦ ਸਟੋਰ 'ਚ ਬੋਡੀ ਰੱਖਤੀ ਤੇ ਉਸ ਤੋਂ ਬਾਅਦ ਉੱਥੋਂ ਚਲੇ ਗਏ।
ਸਰ, ਕਿੱਦਾਂ ਟਰੇਸ ਕਿੱਦਾਂ ਹੋਇਆ ਬੰਦੇ ਜੀ?
ਕਿਵੇਂ ਜੀ?
ਟਰੇਸ ਕਿੱਦਾਂ ਹੋਇਆ ਜੀ?
ਟਰੇਸ ਜੀ ਸਾਡੇ ਕੋਲ ਆ ਕੁੜੀ ਨੇ ਦੋ ਤਿੰਨ ਦਿਨ ਪਹਿਲਾਂ, ਜਿਸ ਦਿਨ ਅਸੀਂ FIR register ਕੀਤੀ ਹੈ 7/12 ਨੂੰ, ਉਦੋਂ ਇਹਨੇ ਸਾਨੂੰ ਦੱਸਿਆ ਵੀ ਜਿਹੜਾ ਇਹਦਾ ਹਸਬੈਂਡ ਹੈ, ਇਹਨੂੰ ਡਾਊਟ ਹੈ ਵੀ ਉਹਨੇ ਕੀਤਾ ਹੈ, ਜੋ ਅਸੀਂ ਫਿਰ ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਇਸ ਤਰ੍ਹਾਂ ਅਸੀਂ ਇਹਨੂੰ ਟਰੇਸ ਕਰ ਲਿਆ।
ਤੇ ਰਿਮਾਂਡ ਵਗੈਰਾ ਮਿਲ?
ਹੁਣ ਜੱਜ ਸਾਹਿਬ ਕੋਲ 2 ਦਿਨ ਦਾ ਰਿਮਾਂਡ ਲਵਾਂਗੇ, ਐਪਲੀਕੇਸ਼ਨ ਲਾਈ ਹੈ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਰਹਿਣ ਵਾਲੇ ਬੇਸਿਕਲੀ ਵਿਸ਼ਨੂੰ ਤੇ ਵਿਕਾਸ ਸ਼ਰਮਾ ਦੋਨੇ ਨੇਪਾਲ ਦੇ ਨੇ, ਬਟ ਕਾਫੀ ਟਾਈਮ ਤੋਂ ਗੋਬਿੰਦਗੜ੍ਹ ਰਹਿ ਰਹੇ ਆ, ਇੱਕ ਮਤਲਬ 20 25।
ਤੇ ਇਹਦੇ ਸਹੁਰਿਆਂ ਦਾ ਘਰ ਕਿੱਥੇ?
ਕਿਹੜੇ ਏਰੀਏ 'ਚ ਰਹਿੰਦੇ ਜੀ?
ਰੂਪਨਗਰ।
ਇਹ ਹੈਗੇ ਆ ਜੀ ਰੂਪਨਗਰ। ਕਿਹੜਾ?
ਸ਼ਾਂਤੀ ਨਗਰ ਦੇ ਨਾਲ ਹੈ ਰੂਪਨਗਰ।
ਸ਼ਾਂਤੀ ਨਗਰ, ਰੂਪਨਗਰ।